ਸੀ ਜਿਹਦੇ ਘਰ ਬੱਚਾ ਨਹੀਂ ਸੀ ਹੁੰਦਾ ਤੇ ਉਹਨੇ ਰੱਬ ਕੋ ਬਾਬਾ ਦੀਪ ਸਿੰਘ ਜੀ ਕੋਲ ਅਰਦਾਸ ਕਰਕੇ ਧੀ ਦੀ ਦਾਤ ਮੰਗੀ ਸੀ ਤੇ ਅੱਜ ਉਹਨੂੰ ਧੀ ਦੀ ਦਾਤ ਹੀ ਮਿਲੀ।
ਗੁਰੂ ਮਹਾਰਾਜ ਸੇਵਾ ਬਖਸ਼ੀ ਹੋਈ ਹੈ, ਜੋ ਬਖਸ਼ੀ ਹੋਈ ਕਰੀ ਜਾਂਦੇ ਆਪਾਂ। ਤੇ ਫਿਰ ਜੂਠੇ ਜੇ ਬਰਤਨ, ਜੂਠੇ ਗਲਾਸ ਸੁੱਟਦੇ, ਚੁੱਕ ਚੁੱਕ ਕੇ ਲਫਾਫੇ ਪਾ ਕੇ ਫਿਰ ਦੇਈ ਜਾਂਦੇ ਉੱਥੇ।
ਬਾਬਾ ਦੀਪ ਸਿੰਘ ਜੀ ਦੇ ਘਰੋਂ ਕਿਹੜੀ ਇਹੋ ਜਿਹੀ ਚੀਜ਼ ਹੈ ਜਿਹੜੀ ਨਹੀਂ ਮਿਲੀ? ਰਾਮਦਾਸ ਜੀ ਦੇ ਜਿਹੜੇ ਖਜ਼ਾਨੇ ਦੀ ਚਾਬੀ ਹੈ ਨਾ, ਉਹ ਬਾਬਾ ਦੀਪ ਸਿੰਘ ਜੀ ਕੋਲ ਹੈ। ਤੇ ਬਾਬਾ ਦੀਪ ਸਿੰਘ ਜੀ ਨੇ ਕਹਿੰਦੇ ਇੱਕ ਬੇੜਾ ਤਿਆਰ ਕੀਤਾ ਹੈ, ਜਿਹੜੀ ਜਿਹੜੀ ਸੰਗਤ ਉਹ ਬੇੜੇ 'ਚ ਬਹਿੰਦੀ ਜਾਂਦੀ ਹੈ, ਉਹ ਪਾਰ ਹੁੰਦੀ ਜਾਂਦੀ ਹੈ।
ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਸੋ ਇਸ ਸਮੇਂ ਆਪਾਂ ਮੌਜੂਦ ਹਾਂ ਅੰਮ੍ਰਿਤਸਰ ਦੇ ਸ਼ਹੀਦਾਂ ਸਾਹਿਬ ਜੀ ਦੇ, ਜਿੱਥੇ ਕਿ ਹਰ ਐਤਵਾਰ ਦੇ ਐਤਵਾਰ ਦੀ ਤਰ੍ਹਾਂ ਅੱਜ ਐਤਵਾਰ ਨੂੰ ਵੀ ਚੁਪਹਿਰਾ ਸਾਹਿਬ ਕੀਤਾ ਜਾ ਰਿਹਾ ਹੈ। ਤੁਸੀਂ ਵੇਖ ਹੀ ਸਕਦੇ ਹੋ ਕਿ ਕਿੰਨੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੀ ਇੱਥੇ ਸੰਗਤ ਪਹੁੰਚੀ ਹੋਈ ਹੈ ਤੇ ਕਿੰਨੀ ਜ਼ਿਆਦਾ ਗੱਲ ਕਰੀਏ ਤਾਂ ਦੂਰ ਦੂਰ ਤੋਂ ਜਿਹੜੀ ਸੰਗਤ ਹੈ ਉਹ ਐਤਵਾਰ ਦੇ ਐਤਵਾਰ ਸ੍ਰੀ ਅ, ਸ਼ਹੀਦਾਂ ਸਾਹਿਬ ਜੀ ਦੇ ਅ, ਇੱਥੇ ਨਤਮਸਤਕ ਹੋਣ ਆਉਂਦੀ ਹੈ। ਵੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਦੂਰ ਦੂਰ ਤੋਂ ਜੇ ਗੱਲ ਕਰੀਏ ਤਾਂ ਸੰਗਤ ਜਿਹੜੀ ਹੈ ਆਈ ਹੋਈ ਹੈ ਤੇ ਚੁਪਹਿਰੇ ਸਾਹਿਬ ਤੇ ਖਾਸ ਉਪਲਕਸ਼ ਤੁਸੀਂ ਵੇਖੋਗੇ ਕਿ ਜਿਹੜੀ ਸੰਗਤ ਹੈ ਉਹ ਸੜਕ ਦੇ ਉੱਪਰ ਬੈਠ ਕੇ, ਉਹ ਜ਼ਮੀਨ ਦੇ ਉੱਪਰ ਬੈਠ ਕੇ ਜਿਹੜੀ ਹੈ ਉਹ ਚੁਪਹਿਰਾ ਸਾਹਿਬ ਦਾ ਜਿਹੜਾ ਪਾਠ ਹੈ ਉਹ ਵੀ ਕੀਤਾ ਜਾ ਰਿਹਾ। ਤੇ ਆਪਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਜੇਕਰ ਆਪਾਂ ਕਹੇ ਸੰਗਤ ਦੇ ਨਾਲ ਵੀ ਗੱਲਬਾਤ ਕਰ ਸਕੀਏ ਤੇ ਤੋਂ ਇਲਾਵਾ ਕਿਸੇ ਨਾ ਕਿਸੇ ਅਹ, ਜੋ ਗਿਆਨੀ ਧਿਆਨੀ ਬੰਦੇ ਦੇ ਨਾਲ ਆਪਾਂ ਗੱਲ ਕਰ ਸਕੀਏ ਤਾਂ ਕਿ ਅਹ, ਜਿਹੜਾ ਚੁਪਹਿਰਾ ਸਾਹਿਬ ਹੈ ਉਹਦੇ ਬਾਰੇ ਥੋੜੀ ਜਿਹੀ ਜਿਹੜੀ ਜਾਣਕਾਰੀ ਹੈ ਉਹ ਸਾਡੇ ਨਾਲ ਜਾਰੂ ਹੋ ਸਕੇ। ਜਿੱਦਾਂ ਕਿ ਅਹ, ਜਿਹੜੇ ਸ਼- ਸੰਗਤ ਹੈ ਉਹਨਾਂ ਵੱਲੋਂ ਲੰਗਰ ਲਗਾਏ ਗਏ ਹੈ ਤੇ ਸਫਾਈ ਦਾ ਪੂਰਾ ਧਿਆਨ ਰੱਖਣ ਦੇ ਲਈ ਵੇਖ ਸਕਦੇ ਹੋ ਅਹ, ਜਿਹੜੇ ਬਾਬਾ ਜੀ ਵੱਲੋਂ ਏਦਾਂ ਲਿਫਾਫੇ ਜਿਹੜੇ ਹੈ ਉਹ ਦਿੱਤੇ ਜਾ ਰਹੇ ਤੇ ਨਾਲ ਕਹੀ ਜਾ ਰਿਹਾ ਕਿ ਜੂਠੇ ਗਲਾਸ। ਅਤੇ ਕਿਸ ਚੀਜ਼ ਦੀ ਸੇਵਾ ਜਿਹੜੀ ਬਾਬਾ ਜੀ ਇੱਥੇ ਕਰ ਰਹੇ ਹੋ?
ਇਹ ਜੀ ਬਾਬਾ ਦੀਪ ਸਿੰਘ ਨੇ ਗੁਰੂ ਗੁਰੂ ਮਹਾਰਾਜ ਸੇਵਾ ਬਖਸ਼ੀ ਹੋਈ ਹੈ, ਜੋ ਬਖਸ਼ੀ ਹੋਈ ਕਰੀ ਜਾਂਦੇ ਆਪਾਂ। ਤੇ ਫਿਰ ਜੂਠੇ ਜੇ ਬਰਤਨ, ਜੂਠੇ ਗਲਾਸ ਸੁੱਟਦੇ, ਚੁੱਕ ਚੁੱਕ ਕੇ ਲਫਾਫੇ ਪਾ ਕੇ ਫਿਰ ਦੇਈ ਜਾਂਦੇ ਉੱਥੇ। ਇਹ ਫਿਰ ਗੱਡੀ ਭਰ ਕੇ ਉੱਥੇ ਲੈ ਜਾਂਦੇ ਜਿੱਥੇ ਵੀ ਇਹਨਾਂ ਦੀ ਜਗ੍ਹਾ ਵਾ। ਹਾਂਜੀ।
ਮਤਲਬ ਕਿ ਹਰ ਐਤਵਾਰ ਦੇ ਐਤਵਾਰ ਇਸੇ ਤਰੀਕੇ ਦਾ ਰਸ਼ ਹੁੰਦਾ ਚੁਪਹਿਰਾ ਸਾਹਿਬ?
ਜੀ, ਇਸ ਤੋਂ ਜ਼ਿਆਦਾ ਰਸ਼ ਹੁੰਦਾ ਜਾਂ ਠੰਡ ਕਾਰਨ ਥੋੜ੍ਹਾ ਰਸ਼ ਅੱਜ ਘਟ ਗਿਆ ਵਾ, ਨਹੀਂ ਤੇ ਇਸ ਤੋਂ ਜ਼ਿਆਦਾ ਰਸ਼ ਹੁੰਦਾ, ਕਿਉਂਕਿ ਤੇ ਪੈਰ ਰੱਖਣ ਦੀ ਬਹੁਤ ਮੁਸ਼ਕਲ ਹੁੰਦੀ। ਇੰਨੀ ਸਰਦਾਰ ਇੰਨੀ ਸੰਗਤ ਦੀ ਕਿਰਪਾ, ਬਾਬਾ ਦੀਪ ਸਿੰਘ ਦੀ ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ। ਇੱਥੇ ਜੋ ਵੀ ਹੁੰਦਾ ਝੋਲੀਆਂ ਭਰ ਕੇ ਜਾਂਦਾ ਵਾ, ਕੋਈ ਨਿਰਾਸ਼ ਨਹੀਂ ਜਾਂਦਾ। ਹਾਂਜੀ।
ਸੋ ਬਿਲਕੁਲ ਤੁਸੀਂ ਇੱਥੇ ਵੇਖ ਸਕਦੇ ਹੋ ਕਿ ਬਾਬਾ ਜੀ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਕਿ ਅ, ਜੋ ਵੀ ਕੋਈ ਲੰਗਰ ਲੱਗੇ ਹੋਏ ਹੈ ਜਾਂ ਕਿਸੇ ਵੀ ਤਰ੍ਹਾਂ ਦੇ ਕੋਈ ਜੂਠਾ ਗਲਾਸ ਹੈ ਜਾਂ ਕੁਝ ਵੀ ਹੈ ਤਾਂ ਇਹ ਇਸ ਲਿਫਾਫੇ ਤੇ ਪਾ ਸਕਦੇ ਹੋ। ਮਤਲਬ ਬਾਬਾ ਜੀ ਦੇ ਦਰਬਾਰ ਤੇ ਜੇ ਗੱਲ ਕਰੀਏ ਤਾਂ ਪੂਰੀ ਦੀ ਪੂਰੀ ਅ, ਸਵੱਛਤਾ ਦੀ ਜੇ ਗੱਲ ਕਰੀਏ, ਸਫਾਈ ਦੀ ਜੇ- ਜੇ ਗੱਲ ਕਰੀਏ ਤਾਂ ਇਹਨਾਂ ਵੱਲੋਂ ਇੱਥੇ ਰੱਖੀ ਜਾ ਰਹੀ ਹੈ। ਪਰ ਫਿਰ ਵੀ ਜੇ ਗੱਲ ਕਰੀਏ ਸੰਗਤ ਦਾ ਕਾਫੀ ਜ਼ਿਆਦਾ ਇਕੱਠ ਜਿਹੜਾ ਵੇਖਣ ਨੂੰ ਮਿਲ ਰਿਹਾ, ਸੰਗਤ ਦਾ ਕਾਫੀ ਜ਼ਿਆਦਾ ਰਸ਼ ਜਿਹੜਾ ਉਹ ਅੱਜ ਵੇਖਣ ਨੂੰ ਇੱਥੇ ਮਿਲ ਸਕਦਾ। ਬਿਲਕੁਲ ਜੀ, ਹੁਣ ਸਾਡੇ ਨਾਲ ਵੇਖ ਸਕਦੇ ਹੋ ਕਿ ਇੱਥੇ ਸੰਗਤ ਵੀ ਮੌਜੂਦ ਹੈ, ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਚੁਪਹਿਰਾ ਸਾਹਿਬ ਜੋ ਕਿ ਹਰ ਐਤਵਾਰ ਦੇ ਐਤਵਾਰ ਇੱਥੇ ਕੀਤਾ ਜਾਂਦਾ ਤੇ ਕਿਸ ਤਰੀਕੇ ਦੀ ਰੌਣਕ ਜਿਹੜੀ ਹੈ ਸੰਗਤ ਦੇ ਵਿੱਚ ਇੱਥੇ ਨਜ਼ਰ ਆਉਂਦੀ ਹੈ। ਅਹ ਸਰ, ਆਪਣਾ ਨਾਮ ਦੱਸੋ ਤੇ ਜਿਹੜਾ ਚੁਪਹਿਰਾ ਸਾਹਿਬ ਹੁੰਦਾ ਉਹਦੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ, ਤੇ ਇਹ ਚੁਪਹਿਰਾ ਜਿਹੜਾ ਵਾ ਐਤਵਾਰ ਰਾ- ਸ਼ਨੀਵਾਰ ਰਾਤ ਨੂੰ ਵੀ ਲੱਗਦਾ ਹੈ ਤੇ ਐਤਵਾਰ ਵੀ ਹੁੰਦਾ ਹੈ।
ਅੱਛਾ,
ਐਤਵਾਰ ਬਾਰਾਂ ਤੋਂ ਚਾਰ ਹੁੰਦਾ ਹੈ ਤੇ ਰਾਤ ਨੂੰ ਨੌਂ ਤੋਂ ਬਾਰਾਂ ਵਜੇ ਤੱਕ ਹੁੰਦਾ ਹੈ।
ਠੀਕ ਹੈ।
ਤੇ ਰਹੀ ਗੱਲ ਸੰਗਤਾਂ ਦੇ ਉਤਸ਼ਾਹ ਦੀ, ਬਾਬਾ ਦੀਪ ਸਿੰਘ ਜੀ ਦੇ ਘਰੋਂ ਕਿਹੜੀ ਇਹੋ ਜਿਹੀ ਚੀਜ਼ ਹੈ ਜਿਹੜੀ ਨਹੀਂ ਮਿਲੀ? ਕਿਉਂਕਿ ਕਿਸੇ ਨੇ ਕਿਹਾ ਬਾਬਾ ਜੀ ਦੇ- ਦੀ ਜਿਹੜੀ ਗੁਰੂ ਰਾਮਦਾਸ ਜੀ ਦੇ ਜਿਹੜੇ ਖਜ਼ਾਨੇ ਦੀ ਚਾਬੀ ਹੈ ਨਾ, ਉਹ ਬਾਬਾ ਦੀਪ ਸਿੰਘ ਜੀ ਕੋਲ ਹੈ।
ਅੱਛਾ ਜੀ।
ਤੇ ਬਾਬਾ ਦੀਪ ਸਿੰਘ ਜੀ ਨੇ ਕਹਿੰਦੇ ਇੱਕ ਬੇੜਾ ਤਿਆਰ ਕੀਤਾ ਹੈ, ਜਿਹੜੀ ਜਿਹੜੀ ਸੰਗਤ ਉਹ ਬੇੜੇ 'ਚ ਬਹਿੰਦੀ ਜਾਂਦੀ ਹੈ, ਉਹ ਪਾਰ ਹੁੰਦੀ ਜਾਂਦੀ ਹੈ।
ਹੂੰ
ਤੇ ਬਾਬਾ ਦੀਪ ਸਿੰਘ ਜੀ ਦੇ ਵੱਲੋਂ ਕੋਈ ਵੀ ਇਹੋ ਜਿਹਾ ਬੰਦਾ ਵਾ ਜਿਹੜਾ ਨਹੀਂ ਖਾਲੀ ਮੁੜਿਆ, ਜੋ ਵੀ ਮੰਗੋ ਸਭ ਕੁਝ ਮਿਲਦਾ ਹੈ।
ਹੂੰ ਹੂੰ ਤੁਸੀਂ ਕੁਝ ਦੱਸਿਆ ਸੀ ਕਿ ਤੁਹਾਡੇ ਵੀ ਕਿਸੇ ਨੇ ਕੁਝ ਮੰਗਿਆ ਸੀ ਉਹਨਾਂ ਨੇ ਤੇ ਪੂਰਾ ਹੋਇਆ ਸੀ?
ਹਾਂਜੀ। ਸਾਡਾ ਫਰੈਂਡ ਸੀ ਜਿਹਦੇ ਘਰ ਬੱਚਾ ਨਹੀਂ ਸੀ ਹੁੰਦਾ, ਤੇ ਉਹਨੇ ਰੱਬ ਕੋ ਬਾਬਾ ਦੀਪ ਸਿੰਘ ਜੀ ਕੋਲ ਅਰਦਾਸ ਕਰਕੇ ਧੀ ਦੀ ਦਾਤ ਮੰਗੀ ਸੀ ਤੇ ਅੱਜ ਉਹਨੂੰ ਧੀ ਦੀ ਦਾਤ ਹੀ ਮਿਲੀ।
ਅੱਛਾ, ਠੀਕ ਹੈ।
ਕੋਈ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਨਾ ਮਿਲੀ, ਜੋ ਵੀ ਮੰਗੋ ਉਹ ਮਿਲਦਾ ਹੀ ਮਿਲਦਾ ਵਾ।
ਹੂੰ ਤੁਸੀਂ ਵੀ ਲੰਗਰ ਇੱਥੇ ਲਗਾਉਂਦੇ ਹੋ?
ਕੋਈ ਸਾਨੂੰ ਦੋ ਢਾਈ ਸਾਲ ਹੋ ਗਏ ਤੇ ਲੰਗਰ ਲਾਉਂਦਿਆਂ ਨੂੰ। ਚਾਹ ਦੇ ਲੰਗਰ ਤੋਂ ਆਪਾਂ ਲੰਗਰ ਸਟਾਰਟ ਕੀਤਾ ਸੀ ਤੇ ਜਿੰਨੇ ਸਾਡੇ ਵੀਰ ਭਰਾ ਕੁਝ ਬਾਹਰ ਬੈਠੇ ਆ, ਕੁਝ ਸਾਡੇ ਇੱਧਰ ਆ, ਸਾਰੇ ਰਲ ਮਿਲ ਕੇ ਦੋ ਢਾਈ ਸਾਲ ਤੋਂ ਲੰਗਰ ਚਲਾ ਰਹੇ ਆ ਤੇ ਇਦਾਂ ਹੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਇਹ ਲੰਗਰ ਚੱਲਦੇ ਰਹਿਣਗੇ।
ਹੂੰ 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 ਅਸਾਂ ਜੇ ਗੱਲ ਕਰੀਏ ਕਿ ਸਰਦੀ ਦਾ ਟਾਈਮ ਚੱਲ ਰਿਹਾ ਹੈ ਤੇ ਸਰਦੀ ਨੂੰ ਵੇਖਦੇ ਹੋਏ ਕੀ ਇੱਥੇ ਜਿਹੜੀ ਸੰਗਤ ਹੈ ਉਹਦੇ ਵਿੱਚ ਅਹ, ਜਿਹੜੀ ਹੈ ਉਹਨਾਂ ਦੇ ਜਿਹੜੇ ਮੱਥਾ ਟੇਕਣ ਆਉਂਦੇ ਉਹ ਥੋੜਾ ਗਿਣਤੀ 'ਚ ਵਾਧਾ ਹੋਇਆ ਹੈ ਜਾਂ ਘਾਟਾ ਹੋਇਆ, ਕੀ ਹੋਇਆ?
ਹਾਂਜੀ। ਪਹਿਲੀ ਗੱਲ ਤੇ ਜਦੋਂ ਜ- ਜਦੋਂ ਬਾਬਾ ਦੀਪ ਸਿੰਘ ਨਾਲ ਜਿਨ੍ਹਾਂ ਨੂੰ ਪਿਆਰ ਹੀ ਹੋ ਗਿਆ ਨਾ, ਉਹ ਕੋਈ ਗਰਮੀ ਸਰਦੀ ਕੋਈ ਨਹੀਂ ਦੇਖਦੇ।
ਹੂੰ ਹੂੰ
ਤੇ ਜਿੰਨੇ ਕੁਝ ਪਾਉਣਾ ਹੋਵੇ ਨਾ ਤੇ ਉਹਨੂੰ ਵੀ ਗੁਰੂ ਘਰ ਆਉਣਾ ਹੀ ਪੈਂਦਾ ਵਾ। ਤੇ ਇਸ ਕਰਕੇ ਸੰਗਤ ਨੂੰ ਕੋਈ ਪਰਵਾਹ ਨਹੀਂ ਵੀ ਗਰਮੀ ਆ ਜਾਂ ਸਰਦੀ ਆ, ਜਿੰਨੇ ਜੋ ਪਾਉਣ ਲਈ ਆਉਣਾ ਉਹਨੂੰ ਮਿਲਣਾ ਹੀ ਮਿਲਣਾ ਇੱਥੇ।
ਹੂੰ ਜੀ, ਅਹ ਠੀਕ ਹੈ। ਸੋ ਬਿਲਕੁਲ ਜੀ, ਜਿੱਦਾਂ ਕਿ ਇਹਨਾਂ ਵੱਲੋਂ ਪੂਰੀ ਦੀ ਪੂਰੀ ਜਾਣਕਾਰੀ ਜਿਹੜੀ ਹੈ ਉਹ ਸਾਡੇ ਚੈਨਲ ਦੇ ਨਾਲ ਸਾਂਝੀ ਕੀਤੀ ਗਈ। ਇੱਕ ਵਾਰੀ ਮੈਂ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ ਜਿਹੜਾ ਬਾਬਾ ਜੀ ਦਾ ਜੈਕਾਰਾ ਹੁੰਦਾ ਜੀ, ਇੱਕ ਵਾਰੀ ਉਹ ਤੁਸੀਂ ਸਾਰੇ ਸਾਡੇ ਚੈਨਲ ਵਾਸਤੇ ਲਗਾ ਦਿਓ ਤੇ ਬੋਲੇ ਸੋ ਨਿਹਾਲ।
ਲਾਓ ਜੈਕਾਰਾ ਲਾਓ।
ਸੋ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਸਮੇਂ ਆਪਾਂ ਮੌਜੂਦ ਹਾਂ ਅੰਮ੍ਰਿਤਸਰ ਦੇ ਸ਼ਹੀਦਾਂ ਸਾਹਿਬ ਜੀ ਦੇ, ਜਿੱਥੇ ਕਿ ਸੰਗਤ ਵੱਲੋਂ ਜਿਹੜੀ ਹੈ ਲੰਗਰ ਜਿਹੜਾ ਪ੍ਰਸ਼ਾਦ ਉਹ ਵੀ ਲਗਾਇਆ ਜਾ ਰਿਹਾ ਤੇ ਬੜੀ ਵਧੀਆ ਜੇ ਗੱਲ ਕਰੀਏ ਤਾਂ ਜਾਣਕਾਰੀ ਸਾਡੇ ਚੈਨਲ ਦੇ ਨਾਲ ਵੀ ਸਾਂਝੀ ਕੀਤੀ ਗਈ ਹੈ। ਮੈਂ ਸੌਮਿਆ ਖੰਨਾ, Daily Punjab Pro, ਅੰਮ੍ਰਿਤਸਰ ਤੋਂ। ਧੰਨਵਾਦ।